ਫਿਰ ਇਹ ਨਿਸ਼ਾਨੇ ਤੀਰ ਜੇ ਬਣਾ ਕੇ ਬੜੇ ਟਿਕਾਣੇ ਲਾਉਂਦਾ ਹੈ। ਬਹੁਤ ਬਹੁਤ ਧੰਨਵਾਦ ਆ ਪੰਜਾਬ ਚੌਵੀ ਦਾ, ਅੱਜ ਦਾ ਮੇਲਾ ਲਾਈਵ ਕਰ ਰਿਹਾ ਪੰਨੂ ਲੈਂਡਸੋਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਕੱਟਾਂ ਦੀ ਰੇਡ ਪੈ ਰਹੀ ਹੈ। ਇਹ ਕੱਟਾਂ ਵਾਲਾ ਖੱਬੇ ਖੱਬੇ ਦੇ ਆ ਲੱਗ ਗਿਆ, ਆ ਲੱਗ ਗਿਆ ਗੋਪੀ ਫਰੰਦੀਪੁਰੀਆ। ਬਣ ਗਈ ਗੱਲ, ਆ ਬਣ ਗਈ ਗੱਲ, ਆ ਬਣ ਗਈ ਗੱਲ, ਆ ਮੇਲਾ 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 ਸਭਰਾਵਾਂ ਵਾਲਾ। ਇੱਥੇ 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 ਟੱਕਰ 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 ਟੱਕਰ। ਉਹ ਇੱਕ ਵਾਰੀ ਦੋ ਮੱਲ ਬਰੋਬਰ ਤੇ ਹੋ ਗਿਆ ਜਤਿੰਦਰ ਜੀ। ਐਨ ਜੱਫੋ ਤੋਂ ਫਰੰਦੀਪੁਰੀਆ ਲੱਗ ਗਿਆ। ਇਹ ਆ ਚੱਕ, ਆ ਚੱਕ, ਵੇਖਿਓ ਵੇਖਿਓ ਵੇਖਿਓ। ਤੇ ਹੋਰ ਇਹਨਾਂ ਮੈਦਾਨਾਂ ਵਿੱਚ ਖੁੱਤੀ ਪਾਉਣੀ ਹੈ, ਕਿਉਂਕਿ ਪੱਚੀ ਕੁ ਸਾਲ ਫਰੰਦੀਪੁਰੀਆ ਗੋਪੀ ਦੀ ਟੀਮ ਹੈ। ਖੁੱਲੇ ਸੱਦਿਆ ਸਾਡੇ ਵੀਰ। ਏ ਫਰੰਦੀਪੁਰੀਆ, ਇੱਧਰ ਇੱਧਰ ਬਾਅਦ ਕਰਾਂਗੇ ਗੱਲ, ਬਾਅਦ ਕਰਾਂਗੇ ਗੱਲ, ਬਾਅਦ ਕਰਾਂਗੇ ਗੱਲ। ਹੁਣ ਦੇਖਦੇ ਵੇਖਿਓ, ਮੱਲ ਭਰਦੇ ਵੇਖਿਓ। ਮੇਰੇ ਰੱਬਾ, ਆਹ ਲੈ ਗਿਆ ਧੱਕੇ, ਆਹ ਕਰਾ ਗਿਆ ਬੱਲੇ ਬੱਲੇ। ਹਾਂ
ਉਸਤਾਦ ਜੀ, ਇੱਕ ਵਾਰੀ ਕਰ ਦਿਓ ਦਿਲ ਜਲੇ ਗੱਲ ਦਿਲ ਬਣਨੀ ਹੈ।